ਮੇਰੀ ਰੂਹ ਦੀ ਤਲਾਸ਼ ਜੇ ਅਧੂਰੀ ਨਾ ਵੇ ਹੁੰਦੀ, ਫੇਰ ਤੇਰੇ ਮੇਰੇ ਵਿੱਚ ਕਦੇ ਦੂਰੀ ਨਾ ਵੇ ਹੁੰਦੀ। ਮੇਰੀ ਰੂਹ ਦੀ ਤਲਾਸ਼ ਜੇ ਅਧੂਰੀ ਨਾ ਵੇ ਹੁੰਦੀ, ਫੇਰ ਤੇਰੇ ਮੇਰੇ ਵਿੱਚ ਕਦੇ ਦੂਰੀ ਨਾ ਵੇ ਹੁੰਦੀ। ਤੂੰ ਕਿੱਥੇ ਜਾ ਕੇ ਬੈਠਾ, ਕੁਝ ਬੋਲ ਕੇ ਤਾਂ ਦੱਸ, ਤੈਨੂੰ ਕਿੱਥੋਂ ਲੱਭ ਲਈਏ, ਸਾਡਾ ਚੱਲਦਾ ਨਹੀਂ ਵੱਸ। ਤੇਰੇ ਧਿਆਨ ਵਿੱਚ ਬੈਠੇ ਹਾਂ, ਧਿਆਨ ਘੁੰਮੀ ਜਾਵੇ। ਤੇਰੇ ਧਿਆਨ ਵਿੱਚ ਬੈਠੇ ਹਾਂ, ਧਿਆਨ ਘੁੰਮੀ ਜਾਵੇ। ਕਿੱਦਾਂ ਲੋਕਾਂ ਨੂੰ ਮੈਂ ਦੱਸਾਂ, ਇਹ ਖਿਆਲ ਘੁੰਮੀ ਜਾਵੇ। ਤੂੰ ਲੋਕਾਂ ਦੇ ਸਵਾਲਾਂ ਦੇ ਜਵਾਬ ਆ ਕੇ ਦੱਸ, ਤੈਨੂੰ ਕਿੱਥੋਂ ਲੱਭ ਲਈਏ, ਸਾਡਾ ਚੱਲਦਾ ਨਹੀਂ ਵੱਸ। ਤੇਰੀ ਯਾਦ ਵਿੱਚ ਬੈਠੇ ਹਾਂ, ਉਡੀਕਾਂ ਅਸੀਂ ਲਾਈ। ਤੇਰੀ ਯਾਦ ਵਿੱਚ ਬੈਠੇ ਹਾਂ, ਉਡੀਕਾਂ ਅਸੀਂ ਲਾਈ। ਹੁਣ ਤੂੰ ਹੀ ਜਾਣੇ ਕਦੋਂ ਇਹ ਮੁੱਕਣੀ ਜੁਦਾਈ। ਸਾਨੂੰ ਰੋਜ਼ ਰੋਜ਼ ਚੱਲਦੇ ਤੂਫਾਨ ਰਹੇ ਡੱਸ, ਤੈਨੂੰ ਕਿੱਥੋਂ ਲੱਭ ਲਈਏ, ਸਾਡਾ ਚੱਲਦਾ ਨਹੀਂ ਵੱਸ। ਕਦੋਂ ਮੁੱਕਣਾ ਸਬੱਬ ਨਾਲ ਯਾਦਾਂ ਵਾਲਾ ਘੇਰਾ, ਕਦੋਂ ਮੁੱਕਣਾ ਸਬੱਬ ਨਾਲ ਯਾਦਾਂ ਵਾਲਾ ਘੇਰਾ, ਕਦੋਂ ਪਾਉਣਾ ਏ ਤੂੰ ਮੁੜ ਨੂਰ ਮਹਿਲ ਵਿੱਚ ਫੇਰਾ। ਕਿੰਜ ਦੁਨੀਆ ਨੇ ਆਉਣਾ, ਉਦੋਂ ਵੇਖੀਂ ਨੱਸ ਨੱਸ, ਤੈਨੂੰ ਕਿੱਥੋਂ ਲੱਭ ਲਈਏ, ਸਾਡਾ ਚੱਲਦਾ ਨਹੀਂ ਵੱਸ। ਤੈਨੂੰ ਕਿੱਥੋਂ ਲੱਭ ਲਈਏ, ਸਾਡਾ ਚੱਲਦਾ ਨਹੀਂ ਵੱਸ।